ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਚਾਚਾ ਭਤੀਜਾ YouTube channel. ਆਸ ਕਰਦਾ ਸਾਰੇ ਠੀਕ ਠਾਕ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਧੁੱਪਾਂ ਬਹੁਤ ਆ, ਸਾਰੀ ਆਪਣੇ ਆਪਣੇ ਰੂਮਾਂ ਵਿੱਚ ਪੱਖਿਆਂ ਥੱਲੇ ਏਸੀਆਂ ਵਿੱਚ ਬੈਠੇ ਹੋਵੋਗੇ। ਪਰਸੋਂ ਰਾਤ ਨੂੰ ਥੋੜ੍ਹਾ ਜਿਹਾ ਮੀਂਹ ਜਿਹਾ ਪੈ ਗਿਆ ਸੀਗਾ ਹਲ- ਹਲਕਾ ਜਿਹਾ, ਉਹਦੇ ਨਾਲ ਕੱਲ੍ਹ ਟੈਂਪਰੇਚਰ ਦਾ ਫਰਕ ਪੈ ਗਿਆ ਸੀ ਕਾਫੀ। ਤੇ ਅੱਜ ਫੇਰ ਉੱਥੇ ਆ ਕੰਮ। ਕੁਛ ਆਇਆ ਤੁਹਾਨੂੰ ਪਤਾ ਜੀਰੀਆਂ ਲੱਗ ਰਹੀਆਂ ਨੇ ਹਨਾ, ਗਾਹਾਂ ਗਾਹਾਂ ਹੁੰਮਸ ਜੀ ਬਹੁਤ ਹੋ ਜਾਣੀ ਹੈ। ਜੀਰੀਆਂ ਦੇ ਵਿੱਚ ਪਾਣੀ ਪੂਣੀ ਖੜਾ ਰਹਿੰਦਾ, ਜਿਹਦੇ ਕਾਰਨ ਹੁੰਮਸ ਹੋ ਜਾਂਦੀ ਆ। ਖੇਤ ਵਾਹੇ ਪਏ ਨੇ ਤੇ ਮਿੱਟੀ ਰੇਤਾ ਤੱਤਾ ਹੋ ਜਾਂਦਾ ਧੁੱਪ ਨਾਲ, ਉਹਦੇ ਨਾਲ ਵੀ ਟੈਂਪਰੇਚਰ ਵੱਧਦਾ। ਵੈਸੇ ਗਰਮੀ ਦੇ ਦਿਨ ਵੀ ਨੇ ਇਹ, ਗਰਮੀ ਤਾਂ ਪੈਣੀ ਓ ਆ। ਸੋ ਸਾਰੇ ਠੀਕ ਠਾਕ ਹੋਵੋਗੇ ਤੇ ਸਾਡੀਆਂ ਵੀਡੀਓ ਨੂੰ ਇੰਜੋਏ ਕਰਦੇ ਹੋਵੋਗੇ। ਆਹ ਖੜਾ ਚਾਚੇ ਦਾ ਜਹਾਜ਼। ਚਾਚਾ ਕਹਿੰਦਾ ਦੋਰਾਹੇ ਜਾਣਾ, ਦੇਖਦੇ ਆ ਹੁਣ ਦੋਰਾਹਿਓਂ ਕੀ ਲੈ ਕੇ ਆਉਣਾ ਨੇ। ਆਹ ਦੇਖ ਲਓ ਇੱਧਰ, ਘਰਦਿਆਂ ਨੂੰ, ਘਰ ਦੇ ਬੰਦਿਆਂ ਨੂੰ ਇਹ ਭੌਂਕੀ ਜਾਂਦੀ ਆ। ਘਰ ਦੇ ਬੰਦਿਆਂ ਨੂੰ, ਘਰਦਿਆਂ ਨੂੰ ਵੀ ਨਹੀਂ ਪਛਾਣਦੀ ਤੂੰ ਪੈਣੀਏ, ਘਰਦਿਆਂ ਨੂੰ ਵੀ ਪਛਾਣਨੋਂ ਹਟ ਗਈ ਤੂੰ। ਮੇਰੇ ਨਾਲ ਐਡਾ ਬੜਾ ਧੋਖਾ। ਤੇ ਇੱਕ ਆਪਣੇ ਏਸੀ ਦਾ ਵੋਲਟ ਮੀਟਰ ਜਿਹਾ ਖਰਾਬ ਹੋ ਗਿਆ, ਇਹ ਲੈ ਕੇ ਆਉਣਾ। ਕੁਛ ਆਇਆ ਲੋਡ ਵਧੀ ਜਾਂਦੇ ਆ ਤੇ ਇਹ ਵੀ ਵਿਚਾਰੇ ਕੀ ਕਰਨ ਹਨਾ। ਆਪਣੇ ਏਸੀ ਤੋਂ ਬਾਅਦ ਉੱਥੇ ਲਾਈਨ 'ਚ ਆਪਣੇ ਵਾਲੇ 'ਚ ਕਈ ਏਸੀ ਲੱਗ ਗਏ, ਜਿਹਦੇ ਕਰਕੇ ਲੋਡ ਜਿਹਾ ਵਧੀ ਜਾਂਦਾ। ਇਹ ਚੀਜ਼ ਨਾਲ ਫਰਕ ਪੈਂਦਾ ਹਨਾ।
ਬਿਲਕੁਲ ਪੈਂਦਾ।
ਤੇ ਹੁਣ ਆ ਚੇਂਜ ਕਰਕੇ ਦੇਖਦੇ ਆ ਜਿਹੜਾ ਵਾਲਾ ਡੱਬਾ ਜਿਹਾ, ਦੇਖਦੇ ਆ ਫਿਰ ਕੀ ਬਣਦਾ। ਤੇ ਬਾਕੀ ਇਹ ਤੂੰ ਮੌਸਮ ਬਾਰੇ ਦੱਸ ਮਾੜਾ ਜਿਹਾ। ਜਾਰਡਨ ਦੀ ਟੀ-ਸ਼ਰਟ ਤਾਂ ਦਿਖਾ ਇੱਧਰ ਨੂੰ ਮਾੜੀ ਜੀ।
ਉਹ ਦਿਖਾਉਣਾ, ਇੱਕ ਮਿੰਟ ਮੈਨੂੰ ਪੈਂਟ।
ਆ ਦੇ ਤੇਰੇ ਪਾਈ ਤਾਂ ਹੋਈ ਆ ਪੈਂਟ। ਹਾਂ, ਜਾਰਡਨ ਦੀਆਂ ਟੀ-ਸ਼ਰਟਾਂ ਪਾ ਕੇ ਜਾਂਦਾ ਕਹਿੰਦਾ ਜਿੱਥੇ ਜਾਂਦਾ। ਇਹ ਕੀ ਲੱਭੀ ਜਾਂਦਾ ਇਹ ਚੋਂ ਤੂੰ?
ਇਹਦਾ ਸਿਮ ਕਿੱਥੋਂ ਨਿਕਲੂ?
ਲੋ ਹੱਦ ਹੋ ਗਈ। ਫੋਨ ਆਹ ਇਹ ਵੀ ਦੇਖਣਾ ਲੋਟ ਕਰਾਉਣਾ। ਇਹਦੀ ਸਕਰੀਨ ਭੰਤੀ ਅੱਜ ਨੇ। ਕਿੱਥੇ ਆ ਪਿੰਨਾ, ਕਿੱਥੇ ਨੇ? ਆਹ ਦੇ। ਇਹ ਸਿਆਣਾ ਸਰੀਰ ਆ, ਨਿਗਾਹ ਥੋੜੀ ਜਿਹੀ ਘਟ ਚੁੱਕੀ ਆ ਤੇ ਲੱਭਣ ਨਹੀਂ ਡਈ ਆਂਟੀ ਨਾ, ਹੈ ਹੀ ਨਹੀਂ ਗੀ ਉਰੇ। ਲੈ ਵੀ ਦਰਸ਼ਕੋ, ਜੇ ਤੁਹਾਨੂੰ ਕਿਤੇ ਦੀ ਆ ਤੁਸੀਂ ਦੱਸ ਦਿਓ ਆ ਬਈ ਆ। ਤੇ ਹੁਣ ਆਪਾਂ ਉਹਦਾ ਸ- ਇਹਦੇ ਨਾਲ ਕੱਢਣਾ ਪਿੰਨ। ਕਿੱਧਰ ਗਈ ਦਾ ਡਿੱਗੇ ਗਈ, ਵਿੱਚੇ ਰਹਿ ਗਈ ਉਹ।
ਆਹ ਦੇਖ, ਦੋ ਨੇ ਇੱਕ ਛੱਡ।
ਹਾਂ,
ਇਹਨੂੰ ਬੜਾ ਪਤਾ ਰਹਿੰਦਾ ਟਾਇਟ।
ਐਨੇ ਪਵਾਇਆ ਇੰਨਾ ਖੌਰੂ ਇਹਨੇ, ਆਹ ਚੀਜ਼ ਨੇ ਇਹਨੇ। ਤੇ ਹੁਣ ਆਪਾਂ ਕੱਢਾਂਗੇ ਇਹਦਾ ਜੁਗਾੜਮੈਂਟ, ਸਿੰਮ ਕੱਢ ਕੇ ਇਹਦਾ। ਇਹ ਆ ਲਓ ਜੀ, ਲਓ ਜੀ, ਆਹ ਨਿਕਲਿਆ ਸਿਮ। ਇਹ ਸਿਮ ਆਪਾਂ ਕੱਢ ਕੇ ਸਮਰਾਉਣੀ ਦੇ ਕਿਉਂ ਨਹੀਂ ਹੁਣ? ਲਓ ਜੀ, ਆਹ ਸਿਮ ਸਾਂਭ ਲਿਓ, ਇਹ ਵੀ ਸਾਂਭ ਲਓ।
ਆ ਵੀ ਸਾਂਭ
ਤੇ ਆਹ ਸਿਮ ਦਾ ਤਾਂ ਕੱਢ, ਇਹ ਫੋਨ ਦੇ ਕੋਲ ਸਮਰਾਉਣ। ਇਹ ਮਾਡਲ ਦਾ ਹੋ ਗਿਆ ਬਹੁਤ ਪੁਰਾਣਾ, ਪਰ ਚਾਚਾ ਫੈਨ ਬਹੁਤ ਹੈ ਇਹਦਾ, ਫੈਨ ਹੀ ਵਾਲਾ। ਲਓ ਜੀ, ਅਸੀਂ ਚੱਲੇ ਹੁਣ ਦੋਰਾਹੇ ਨੂੰ, ਮੈਂ ਤੇ ਚਾਚਾ।
ਜਾਣਾ ਹੀ ਹੈ ਅੱਜ।
ਤੇ ਚਾਚਾ ਕਹਿੰਦਾ ਅੱਜ ਸਕੂਟਰੀ ਦੀ ਸੈਰ ਕਰਕੇ ਐਕਟਿਵਾ ਦੀ, ਕਹਿੰਦਾ ਬਦਲ ਬਦਲ ਕੇ ਸਾਧਨ।
ਉਹ ਯਾਰ ਆਪਾਂ ਆਪਣੇ ਵਾਲੀ ਵੀ ਲੈ ਕੇ ਆਉਣੀ ਅੱਜ।
ਸਕੂਟਰੀ ਹਾਂ ਚੱਕ ਲਿਆਵਾਂਗੇ।
ਬਹੁਤ ਚਿਰ ਬਹੁਤ ਚਿਰ ਹੋ ਗਿਆ।
ਤੇ
ਨਵੀਂ ਆ, ਉਹਨੂੰ ਚਲਾਈਏ ਯਾਰ, ਸਰਵਿਸ ਸਰਵਿਸ ਕਰਾਈਏ ਉਹਦੀ।
ਜਾਂਦਾ ਚਾਚਾ ਆਦੀਆਂ ਜੀਰੀਆਂ ਦਾ ਤਾਂ ਕੰਮ ਖਿੱਚ ਲਿਆ ਪੰਜਾਹ ਪਰਸੈਂਟ ਤਾਂ ਲੋਕਾਂ ਨੇ,
ਹਾਂ, ਖਿੱਚਦਾ ਖਿੱਚਦਾ ਖਿੱਚਦਾ
ਹਨਾ। ਆਹ ਦੇਖੋ ਜੀ ਸਾਡਾ ਗੁਰਦੁਆਰਾ ਸਾਹਿਬ, ਪਾਰਕ ਬਹੁਤ ਵਧੀਆ ਬਣੀ ਹੋਈ ਆ। ਆਹ ਹੱਟ ਬਣਾਇਆ ਹੋਇਆ, ਚਿੱਪ ਕੱਢਤੇ ਜਿਵੇਂ ਮਰਜ਼ੀ ਆ ਕਹਿਣ ਨੂੰ। ਸਰਪੰਚ ਸਾਡੇ ਪਿੰਡ ਵਾਲਾ ਅੰਡੀ ਕਰਾਉਂਦਾ, ਵਧੀਆ ਕੰਮ ਕਰਿਆ ਸਰਪੰਚ ਨੇ, ਹਨਾ।
ਅੜਦਾ ਆ ਯਾਰ। ਐਵੇਂ ਮੁੰਡਾ ਮੁੰਡਾ ਹੁੰਦਾ ਹੀ ਆ।
ਸ਼ਲਾਘਾਯੋਗ ਕਦਮ ਆ ਇਹ। ਹਾਂ, ਸ਼ਲਾਘਾਯੋਗ ਕਦਮ ਆ ਇਹਦੇ ਵਾਸਤੇ।
ਉਹ ਬੜ
ਇਹ ਹੈਗਾ ਸਕੂਲ ਆਪਣੇ ਪਿੰਡ ਦਾ।
ਇਹ ਵੀ ਸੱਟ ਕੱਢ
ਇਹ ਸਕੂਲ ਨਾਲ ਬਹੁਤ ਯਾਦਾਂ ਜੁੜੀਆਂ ਹੋਈਆਂ ਨੇ।
ਕੱਟ ਕਰਦੇ ਸਕੂਲ ਦੇ ਵੀ।
ਹਾਂ, ਬਹੁਤ ਯਾਦਾਂ ਜੁੜੀਆਂ ਹੋਈਆਂ ਨੇ। ਆਹ ਛਿੰਦੀ ਜਾਂਦਾ ਸਾਡੇ ਪਿੰਡ ਵਾਲਾ।
ਆ ਆਉਂਦਾ ਕਢੈਂਡਲ,
ਤੇ
ਇਹ ਵੀ ਪੀਏ ਰੱਖਦਾ ਉਹ ਪਟੈਂਗਾ।
ਦੋਰਾਹਾ ਦੋਰਾਹਾ ਗੋਇੰਗ ਟੂ ਦੋਰਾਹਾ। ਲਓ ਜੀ, ਇੰਜਣ ਮਾਰੋ ਮਾਰ ਚੱਲਦੇ ਆ, ਪਾਣੀ ਛੱਡਿਆ ਹੋਇਆ ਆ, ਕਈ ਦਿਨਾਂ 'ਚ ਭਰੂ ਇਸ ਹਿਸਾਬ ਨਾਲ ਤਾਂ।
ਉਹ ਇਹਦਾ ਆਂਦਾ ਦੋ ਦਿਨ ਹੁਣ ਇੱਥੇ ਮਿੰਜਾ ਡਾ ਲੋ। ਨਹੀਂ, ਉਹ ਹੈਗਾ ਇਹਨਾਂ ਕੋਲ ਹੈਗਾ, ਉਹ ਵੀ ਸਾਲਾ ਗੋਲ ਗੋਲੇ
ਪਾਣੀ ਅੱਜਾ ਥੱਲੇ ਚਲੇ ਗਏ ਕਿ ਨਹੀਂ?
ਆ ਵੀ ਸੋਹਣਾ ਪਾਣੀ ਦਾ ਬੰਬੂ ਗਾੜ ਜਾਂਦਾ। ਨਹੀਂ, ਇਹ ਵੀ ਗੱਲ ਕਰਦਾ ਇਹ ਉਹ ਪਾਵਰੇ ਨਾਲ ਖਿੱਚਿਆ ਉਹ ਆਉਣੀ ਵਾਲੀ ਆਉਣੀ ਵਾਲੀ ਨਾਲ ਰੱਬ ਤੋਂ ਕੰਮ ਕਰਦਾ ਇੱਥੇ ਯਾਰ। ਫੇਰ ਤੇ ਜਵਾਨੀ ਆਈ ਆ।
ਅੱਛਾ, ਜਵਾਨੀ ਦਾ ਹੁਣ ਆਈ ਜਾਂਦੀ ਆ ਸਭ ਤੇ। ਲਓ ਜੀ, ਇੱਕ ਆਹ ਬਹੁਤ ਵਧੀਆ ਚੀਜ਼ ਬਣਨ ਲੱਗੀ ਆ ਆਪਣੇ ਗੁਰਥਲੀ ਦੇ ਪੁਲਾਂ ਕੋਲ, ਪਾਰਕ ਬਣਨੀ ਆ।
ਇਹ ਪਾਰਕ ਆ ਕਿਆ?
ਇਹ ਸੁਣਨੇ ਤਾਂ ਚਾਹੇ ਐਂ ਵੀ ਆਇਆ ਵੀ ਇਹ ਵੇਰਕਾ ਵਾਲਿਆਂ ਦੇ ਉਹ ਖੁੱਲਣੇ ਆ,
ਨਹੀਂ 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 ਨਹੀਂ, ਊਂ ਤਾਂ ਉੱਥੇ ਯਾਰ ਜੇ ਚਾਹੇ ਸੁਪਰ ਵਾਲੇ ਰੱਖ ਲੈਣ ਸਾਮੀਆਂ, ਚਾਹੇ ਵੇਰ ਵੇਰਕਾ ਵਾਲਾ ਰੱਖ ਲਵੇ, ਕੋਈ ਵੀ ਰੱਖ ਸਕਦਾ।
ਕੋਈ ਵੀ ਰੱਖ ਲਵੇ। ਹਾਂ, ਕਹਿਣ ਤੋਂ ਭਾਵ ਵੀ ਬਹੁਤ ਵਧੀਆ ਜਗ੍ਹਾ ਬਣ ਗਈ ਨਾ ਇਹ ਘੁੰਮਣ ਨੂੰ।
ਠੀਕ ਆ, ਸਾਰੇ ਪ੍ਰੋਡਕਟ ਰੱਖੇ ਜਾਣੇ ਨੇ। ਉਹ ਉਹ ਚੀਜ਼ ਕਿਆ ਜਦੋਂ ਵੀਹ ਸਾਲ ਪਹਿਲਾਂ ਸਾਂਭੀ ਜਾਂਦੀ ਉਹ ਜਿੱਥੇ ਪੰਡਤ ਹੋਣੀ ਨੇ, ਉਹ ਪੰਡਤ ਉੱਥੇ ਪੰਡਤ ਹੋਣੀ ਨੇ, ਗੋਰਿਆਂ ਵਾਲਾ ਸਿਸਟਮ ਸੀ ਉਹ, ਵੀਹ ਸਾਲ ਅੱਗੋਂ ਸਾਂਭਿਆ ਜਾਂਦਾ ਤੇ ਬਹਿ ਜਾ ਬਹਿ ਜਾ ਵਾਲਾ ਕੰਮ।
ਹੂੰ ਹਾਂ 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 ਬਹੁਤ ਤਕੜਾ ਪ੍ਰੋਜੈਕਟ ਬਣ ਰਿਹਾ ਇਹ। ਵਧੀਆ ਵੈਸੇ, ਚੱਲ ਗਰਮੀ 'ਚ ਬੰਦਾ ਬਹਿ ਜਾਂਦਾ ਨਹੀਂ, ਕੁੜੀਆਂ ਮੁੰਡੇ ਇੱਥੇ ਆਸ਼ਕੀ ਚੱਲਿਆ ਕਰੂ ਪੂਰੀ ਦੱਬ ਕੇ।
ਹਾਂ, ਪੂਲ ਵੀ ਬਣਨਾ ਪੂਰੇ। ਆਹ ਦੇਖ, ਆਹ ਦੇ ਕੁਰਸੀਆਂ ਇਸੇ ਕੰਮ ਵਾਲੀਆਂ ਨੇ।
ਹੂੰ
ਆਰਡਰ ਸਪਲਾਈ ਆ।
ਆ ਗਿਆ ਆਪਣਾ ਗੁਰਥਲੀ ਦਾ ਪੁਲ, ਜਿਹੜਾ ਕਿ ਬਹੁਤ ਮਸ਼ਹੂਰ ਆ, ਅੰਗਰੇਜ਼ਾਂ ਦਾ ਬਣਾਇਆ ਹੋਇਆ ਪੁਲ ਆ ਇਹ। ਇਹ ਅੰਗਰੇਜ਼ਾਂ ਦੀ ਤਕਨੀਕ ਆ, ਕਹਿੰਦੇ ਇਹਦੇ ਨਾਲ ਦਾ ਬਣਿਆ ਹੋਇਆ ਜਿਹੜਾ ਬਾਅਦ ਚ ਉਹਦਾ ਡੇਪੂ ਬਾਰੇ ਨਹੀਂ ਡਿੱਗਦਾ।
ਆਹ ਸੂਈ ਵਾਲੀ ਨਹਿਰ ਚਲੇਗੀ ਸਿੱਧੀ।
ਰੋਡ ਉਹਦੀ ਪੈ ਜਾਣਾ।
ਇਹ ਨਹੀਂ ਅੱਛਾ ਕਦੇ ਵੀ ਗਿਰਦਾ ਹਨਾ।
ਇਹ ਇਹ ਡਾਟ ਆ, ਇਹ ਡਾਟ ਲੱਗੀ ਹੋਈ ਆ, ਫਾਟਕ ਫੁੱਲ ਚੱਕੇ ਹੋਏ।
ਹਾਂ ਹਾਂ ਹਨਾ।
ਨਹਾਉਣ ਦਾ ਨਜ਼ਾਰਾ ਆ ਜਾਊਗਾ ਜੇ ਨਹਾਉਣਾ ਹੁਣ, ਨਜ਼ਾਰਾ ਆਊਗਾ ਪੂਰਾ।
ਕਰਮੀ ਅੱਛਾ ਕਹਿੰਦਾ ਨਹਿਰ ਦੇ ਵਿੱਚ ਵੀ ਜਿਹੜਾ ਇੱਧਰੋਂ ਛਾਲ ਮਾਰ ਕੇ ਇੱਕ ਸਾਹ ਦੇ ਵਿੱਚ ਪਰਲੀ ਸਾਈਡ ਜਿਹੜਾ ਚਾ ਪਹੁੰਚਿਆ, ਉਹਨੂੰ ਇਨਾਮ ਦੇ ਵਿੱਚ ਬੁਲਟ ਮੋਟਰਸਾਈਕਲ, ਇਹਦੇ ਨਾਲ ਦਾ ਬੁਲਟ ਜਿਹੜਾ ਇੱਕ ਸਾਹ ਦੇ ਵਿੱਚ ਇੱਧਰੋਂ ਆਰ ਪਾਰ ਕਰ ਗਿਆ।
ਮੈਂ ਜੋ ਜੱਗੂ ਮਾਰ ਹੁੰਦਾ ਸੀ
ਠੀਕ ਆ ਅੱਛਾ
ਪੱਕਾ। ਉਹ ਗੱਲ ਸੁਣ
ਹਾਂ।
ਨਾ, ਉਸ ਦਾ ਟ੍ਰੇਨਿੰਗ ਕੀਤੀ ਜਾਂਦਾ ਜਾ ਕੇ ਬਾਹਰ ਹੋ ਗਿਆ ਕੇ ਦਾਰ ਦੀ।
ਇਹ ਆ ਗਿਆ ਅੱਛਾ ਜੈਪੁਰਾ ਰੋਡ।
ਇਹ ਜੈ ਬਰਾ
ਅੱਛਾ ਇਹ ਜੈਪੁਰਾ ਰੋਡ ਤੋਂ ਕਿੰਨੀ ਕੁ ਵਾਰ ਟਰੈਕਟਰ ਲੋਡ ਕਰਾਇਆ?
ਬਾਰਾਂ।
ਕਾਲਾ ਮਿਸਤਰੀ ਜਿਹੜਾ ਆ ਜੁੱਤੀ ਕਰਾਉਂਦੇ ਸੀ ਕੰਮ ਆਪਾਂ ਹੈਂ।
ਇਹ ਪਾਨੇ ਦੇ ਲੱਗਿਆ ਹੁੰਦਾ ਸੀ ਪਹਿਲਾਂ,
ਅੱਛਾ ਇਹਨੇ ਆਪਦੀ ਦੁਕਾਨ ਕਰਤੀ।
ਫਿਰ ਇਹਨੇ ਆਪਦੀ ਗੱਲ
ਇਹ ਦੁਕਾਨਾਂ ਤਾਂ ਸਾਰੀਆਂ ਦੀਆਂ ਆਪਦੀਆਂ ਨੇ ਮੈਂ ਕਹਿੰਦਾ,
ਇਹ ਨਹੀਂ ਵੀ ਮੈਨੂੰ ਭਤੀਜ ਦਾ
ਇਹਦੀਆਂ ਆਪਦੀਆਂ ਹੀ ਨੇ, ਮੈਨੂੰ ਲੱਗਿਆ ਹੀ ਪਤਾ ਕਹਿੰਦਾ ਕਰਾ ਕੇ ਚੰਗਾ ਰਹਿ ਗਿਆ ਹੋਰ।
ਪੱਕਾ ਦਾ ਖਰਾਬ ਆ ਯਾਰ।
ਹੋਰ ਵੀ ਆ ਗਿਆ ਰਾਜਵੰਤ ਰੋਡ।
ਉਹ ਇਹ ਦੇਖ ਲੈ ਬੰਦੇ ਕਿੰਨੇ ਫੁੱਦੂ ਦੇਖੇ ਦੇਖ ਕੇ ਭੈਣ ਚੋਦ ਗੱਡੀ ਦੇ।
ਦੱਸ ਭੈਣ ਚੋ ਉੱਥੇ ਥਾਰ ਲਾ ਕੇ ਖੜੇ ਰਹੇ ਨੇ ਵੀ ਸਾਲੇ ਉਹ ਹਾਰਨ ਤਾਂ ਮਾਰ ਦੋ, ਵਿੱਚ ਬੈਠੇ ਰਹੇ ਪੰਦਰਾਂ ਕੋ ਜਨੌਰਾਂ ਵਾਂਗੂ। ਸਾਲਿਆਂ ਨੇ ਹਾਰ ਨਹੀਂ ਮਾਰਿਆ ਭੈਣ ਚੋਦ, ਕਿੱਡੇ ਫੁੱਦੂ ਨੇ।
ਉਹ ਬੰਟੀ ਵਾਲਾ ਖੜਕਾਤਾ ਫਿਰ ਇਹਨਾਂ ਨੇ। ਓਏ ਉਹਦਾ ਕੀ ਬਣਿਆ ਉਹ
ਇਹ ਪੁਲ ਦੋਰਾਹੇ ਵਾਲਾ ਆ ਗਿਆ, ਇਹ ਆ ਗਿਆ ਦੋਰਾਹਾ। ਇਹ ਚਾਚਾ ਇਹੋ ਜਿਹਾ ਸ਼ਹਿਰ ਆ, ਬਹੁਤ ਜਗ੍ਹਾ ਤੇ ਘੁੰਮੇ ਆ ਪੰਜਾਬ 'ਚ ਵੀ, ਪੰਜਾਬ ਤੋਂ ਬਾਹਰ ਵੀ, ਪਰ ਮੈਂ ਅੱਜ ਤੱਕ ਕਦੇ ਇਹੋ ਜਿਹਾ ਬਾਜ਼ਾਰ ਨਹੀਂ ਦੇਖਿਆ, ਇਹੋ ਜਿਹਾ ਦੋਰਾਹਾ ਬਾਜ਼ਾਰ।
ਵੀ ਕੱਲੀ ਗਲੀ ਜਾ ਕੇ ਮੁੱਕ
ਆਈ ਲਵ ਆਈ ਲਵ ਦੋਰਾਹਾ।
ਵੀ ਕੱਲੀ ਗਲੀ ਜਾ ਕੇ ਮੁੱਕ ਜਾਂਦੀ ਆ।
ਆਹ ਦੇਖ ਨਹੀਂ ਬਾਜ਼ਾਰਾਂ ਦੇ ਭੀੜੀਆਂ ਭੀੜੀਆਂ ਗਲੀਆਂ ਹੁੰਦੀਆਂ ਇੱਥੇ, ਆਹੀ ਆ ਬਸ ਚੌੜਾ, ਇੱਧਰੋਂ ਚਲੇ ਜਾਈਦਾ ਜੀ ਉੱਤੇ ਜੀ ਮੋਟਰਾਂ ਗੱਡੀ ਮੋੜ ਲਿਆਈਦੀ ਸੀ ਗਾਂ, ਉੱਧਰੋਂ ਪਿੱਪਲੀ ਕੋਲੋਂ ਜਾ ਕੇ ਮੋੜ ਲਿਆਂਦੀ ਗੱਡੀ, ਇੱਧਰੋਂ ਫੇਰ ਬੁੱਤ ਕੋਲੋਂ ਘੁਮਾ ਲਈ, ਉੱਧਰੋਂ ਫੇਰ ਬਸ ਸਵੇਰ ਦੇ ਆਏ ਹੋਏ ਹੱਥ ਨੂੰ ਹੋ ਜਾਂਦਾ ਜੀ ਐਂ।
ਇੱਧਰੋਂ ਆ
ਉਹ ਭੈਣ ਸੜਕਾਂ ਨੀਵੀਆਂ ਕੀਤੀਆਂ ਹੁਣ ਤਾਂ ਹੈ ਨਹੀਂ ਇੰਨੀ ਇੱਥੇ ਜ਼ਿਆਦਾ ਬਹੁਤ ਹੁੰਦੀ ਰੌਣਕ।
ਆ ਤਾਂ ਆ ਟੋਏ ਆ ਤੁਹਾਡੇ ਹੀ ਟੋਏ ਪਾਏ ਹੋਏ ਨੇ।
ਆਹ ਟੋਏ ਦੇ ਲਾ ਸਾਰੀ, ਆਹ ਦੇ ਲਾ ਲੈ, ਹਾਂ ਸਾਰੇ ਟੋਏ ਸਾਰੀ ਆ।
ਆਹ ਇਹਦੀ ਮੁੱਛੀ ਏ।
ਮਨੀਸ਼ ਦੇ
ਹਾਂ,
ਮਰਜ਼ੀ ਆ ਤੇਰੀ, ਪਾਉਣੀ ਇਹਨੇ ਵੀ ਉਨੇ ਦੀ ਇਹ ਆ।
ਪੁੱਛ ਕੇ ਮੁੜ ਜਾਣਾ ਆਪਾਂ। ਠੀਕ ਆ, ਇਹ ਵੀ ਉਹ ਜਾਣਾ ਮੰਡੀ 'ਚ, ਉੱਥੇ ਹੀ ਚੱਲ ਯਾਰ
ਲਓ ਜੀ ਆਪਾਂ ਜਾਣਾ ਜਿੱਥੋਂ ਜਿਹੜਾ ਸਾਬਣ ਥੋਕ ਦੇ ਰੇਟ ਤੇ ਸਸਤਾ ਸਾਬਣ ਮਿਲਦਾ।
ਪੂਰਾ।
ਚੱਲ ਫਿਰ ਆ ਜਾ ਆਪਣੇ ਨਾ ਚਾਹਣ ਵਾਲਿਆਂ ਨੂੰ ਚਾਹੁਣ ਵਾਲਿਆਂ ਨੂੰ ਵੀ ਦਿਖਾ ਦਈਏ
ਉਹ ਭਤੀਜ
ਵੀ ਕਿੱਥੋਂ ਸਾਬਣ ਸਸਤਾ ਮਿਲਦਾ ਆ। ਆ ਗਿਆ ਚਾਹੇ ਸੂਟਾ ਵਾਰ।
ਇਹ ਭਤੀਜ ਜਿੱਦਣ ਇਹਦਾ ਉਦਘਾਟਨ ਸੀ, ਉਦੋਂ ਅਸੀਂ ਆਏ ਹੋਏ ਸੀ ਦੋਰਾਹੇ।
ਹੂੰ ਹੂੰ ਵਧੀਆ ਚੀਜ਼ ਆ, ਜਿਵੇਂ ਮਰਜੀ ਬੈਠਾ ਰਹਿ ਅੰਦਰ।
ਉਹ ਮੁੰਡਾ ਇਹ ਆੜੀ ਆ, ਹਾਂ ਮੁੰਡਾ ਆੜੀ ਆ ਆਪਣਾ, ਇਹਨੇ
ਆ ਹੈਪੀ ਸਾਰ ਖੜੀ, ਆਪਣਾ ਮਿੱਤਰ ਹੈ ਇਹ।
ਅੱਛਾ ਇਹ ਉਹਨੇ ਬਾਈ ਮੈਨੂੰ ਹਾਕ ਮਾਰਦੀ, ਕਹਿੰਦਾ ਆ ਜਾ ਉਸਤਾਦ, ਕਹਿੰਦਾ ਅੱਜ ਚਾਹ ਪੀ ਕੇ ਜਾਈਂ, ਕਾਫੀ ਕੋਲਡ ਕਾਫੀ।
ਹੂੰ ਹੂੰ
ਮੈਂ ਯਾਰ ਮੈਂ ਕਿਹਾ ਯਾਰ ਟਾਈਮ ਬਹੁਤ ਲਵਾਣਾ। ਉਹ ਤਾਂ ਨਹੀਂ ਯਾਰ ਆ ਜਾ ਤੂੰ। ਚੱਲ ਭਾਈ ਅਸੀਂ ਚਲੇ ਗਏ ਭਾਈ, ਪੀ ਕੇ ਮੁੜਿਆ ਭਾਈ।
ਹੂੰ
ਇਹਨੇ ਉਦਘਾਟਨ ਕੀਤਾ ਸੀ ਉਦਣ ਭਾਈ, ਇਹ ਬੰਦੇ ਨੇ ਇੱਜ਼ਤ ਕਰੀ ਆ ਸਾਡੀ ਭਾਈ, ਯਾਰ ਆ ਗਿਆ ਸੁੱਤਾ ਬਾਹਰ।
ਹਾਂ
ਜਿੱਦਣ ਇਹਦਾ ਉਦਘਾਟਨ ਸੀ ਇੱਥੇ ਮੈਨੂੰ ਮੇਰੇ
ਤੇ ਐਡੀ ਗੱਡੀ ਕਿ ਦੂਰ ਆ ਅਗਲੀ ਦੁਕਾਨ।
ਆ ਮੇਨ ਦੁਕਾਨ, ਬਾਜ਼ਾਰ ਪੁਰਾਣਾ ਪੁਰਾਣਾ ਬਾਜ਼ਾਰ ਕਦੇ ਸੁਣਿਆ ਨੀ?
ਅੱਛਾ, ਇਹ ਆ ਗਿਆ ਜੀ ਦੋਰਾਹੇ ਦਾ ਪੁਰਾਣਾ ਬਾਜ਼ਾਰ। ਸਾਰਿਆਂ ਨਾਲੋਂ ਪਹਿਲਾਂ ਇਹ ਬਾਜ਼ਾਰ ਹੁੰਦਾ ਸੀ ਚ।
ਹਾਂ, ਸ਼ੁਰੂਆਤੀ ਦੌਰ ਇੱਥੇ, ਹਾਂ ਇੱਥੇ ਬੁੜੇ ਰੇਹੜੀਆਂ ਲੈ ਕੇ ਆਉਂਦੇ ਹੁੰਦੇ ਸੀ ਆਪਣੇ ਦਾਣਾ ਮੰਡੀ।
ਉਹ ਆ ਗਿਆ ਸਾਹਮਣੇ ਪੁਰਾਣਾ ਬਾਜ਼ਾਰ, ਦਾਣਾ ਦਾਣਾ ਮੰਡੀ ਆਇਆ ਨਾ।
ਹਾਂ ਤੇ ਬਾਪੂ ਹੁਣੀ, ਬਾਪੂ ਦੱਸਦਾ ਸੀ, ਕਹਿੰਦਾ ਅਸੀਂ ਆਉਂਦੇ ਹੁੰਦੇ ਸੀ।
ਹੂੰ ਅੱਛਾ।
ਮੋਨਸ਼ਾ ਸਿੰਘ ਦੀ ਮੁਖਤਿਆਰੀ ਸੀ ਬਾਈ,
ਹੂੰ
ਉਹ ਸਰਦਾਰ ਆਉਂਦਾ ਹੁੰਦਾ ਸੀ, ਹਵਾ ਕਰਕੇ ਮੁੜ ਜਾਂਦਾ ਸੀ ਇਹਨਾਂ ਤੇ।
ਹੂੰ
ਆਹ ਕੋਰੀਅਰ ਵਾਲਾ ਆਪਣਾ ਯੁੰਡੀ ਦਾ ਯਾਰ ਆ ਪੂਰਾ, ਪਰ ਹੁਣ ਆਪਾਂ ਨੂੰ ਉੱਥੇ ਨੇੜੇ ਪਿੰਡ ਮਿਲ ਗਿਆ।
ਅੱਛਾ।
ਆਹ ਬਾਈ ਮੇਨ ਬਾਜ਼ਾਰ ਆ ਜਿਹੜਾ ਇੱਥੇ।
ਹਾਂ, ਆ ਗਿਆ ਤੇ ਆਹ ਦੁਕਾਨ ਹੈ ਇੱਧਰ ਮੇਰੇ ਦੋਸਤੋ, ਆਹ ਥੋਕ ਰੇਟ ਵਾਲੀ।
ਆਹ ਹੈਗੀ ਦੁਕਾਨ। ਹਾਂ ਇਹ ਹੀ ਦੁਕਾਨ ਇੱਥੇ।
ਇਹ ਦੁਕਾਨ ਤੇ ਸਾਬਣ, ਸਰਫਾਂ ਸਾਰਾ ਕੁਝ ਥੋਕ ਤੇ ਮਿਲਦਾ ਹੈ।
ਕੀ ਆਉਣਾ ਪੈਂਦਾ ਸਾਰਾ ਬਾਜ਼ਾਰ ਛੱਡ ਕੇ ਤਾਂ ਹੈਗੀ ਉਹ ਦਾਣਾ ਮੰਡੀ 'ਚ, ਉੱਥੇ ਹੀ ਚੱਲ ਯਾਰ
ਲਓ ਜੀ, ਆਪਾਂ ਜਾਣਾ ਜਿੱਥੋਂ ਜਿਹੜਾ ਸਾਬਣ ਥੋਕ ਦੇ ਰੇਟ ਤੇ ਸਸਤਾ ਸਾਬਣ ਮਿਲਦਾ।
ਪੂਰਾ।
ਚੱਲ ਫਿਰ ਆ ਜਾ ਆਪਣੇ ਨਾ ਚਾਹਣ ਵਾਲਿਆਂ ਨੂੰ, ਚਾਹਣ ਵਾਲਿਆਂ ਨੂੰ ਵੀ ਦਿਖਾ ਦਈਏ
ਉਹ ਭਤੀਜ
ਵੀ ਕਿੱਥੋਂ ਸਾਬਣ ਸਸਤਾ ਮਿਲਦਾ ਆ। ਆ ਗਿਆ ਚਾਹੇ ਸੂਟਾ ਵਾਰ।
ਇਹ ਭਤੀਜ ਜਿੱਦਣ ਇਹਦਾ ਉਦਘਾਟਨ ਸੀ, ਉਦੋਂ ਅਸੀਂ ਆਏ ਹੋਏ ਸੀ ਦੋਰਾਹੇ।
ਹੂੰ ਹੂੰ ਵਧੀਆ ਚੀਜ਼ ਆ, ਜਿਵੇਂ ਮਰਜੀ ਬੈਠਾ ਰਹਿ ਅੰਦਰ।
ਉਹ ਮੁੰਡਾ ਇਹ ਆੜੀ ਆ, ਹਾਂ ਮੁੰਡਾ ਆੜੀ ਆ ਆਪਣਾ, ਇਹਨੇ
ਆ ਹੈਪੀ ਸਾਰ ਖੜੀ, ਆਪਣਾ ਮਿੱਤਰ ਹੈ ਇਹ।
ਅੱਛਾ ਇਹ ਉਹਨੇ ਬਾਈ ਮੈਨੂੰ ਹਾਕ ਮਾਰਦੀ, ਕਹਿੰਦਾ ਆ ਜਾ ਉਸਤਾਦ, ਕਹਿੰਦਾ ਅੱਜ ਚਾਹ ਪੀ ਕੇ ਜਾਈਂ, ਕਾਫੀ ਕੋਲਡ ਕਾਫੀ।
ਹੂੰ ਹੂੰ
ਮੈਂ ਯਾਰ ਮੈਂ ਕਿਹਾ ਯਾਰ ਟਾਈਮ ਬਹੁਤ ਲਵਾਣਾ। ਉਹ ਤਾਂ ਨਹੀਂ ਯਾਰ ਆ ਜਾ ਤੂੰ। ਚੱਲ ਭਾਈ ਅਸੀਂ ਚਲੇ ਗਏ ਭਾਈ, ਪੀ ਕੇ ਮੁੜਿਆ ਭਾਈ।
ਹੂੰ
ਇਹਨੇ ਉਦਘਾਟਨ ਕੀਤਾ ਸੀ ਉਦਣ ਭਾਈ, ਇਹ ਬੰਦੇ ਨੇ ਇੱਜ਼ਤ ਕਰੀ ਆ ਸਾਡੀ ਭਾਈ, ਯਾਰ ਆ ਗਿਆ ਸੁੱਤਾ ਬਾਹਰ।
ਹਾਂ
ਜਿੱਦਣ ਇਹਦਾ ਉਦਘਾਟਨ ਸੀ ਇੱਥੇ ਮੈਨੂੰ ਮੇਰੇ
ਤੇ ਐਡੀ ਗੱਡੀ ਕਿ ਦੂਰ ਆ ਅਗਲੀ ਦੁਕਾਨ।
ਆ ਮੇਨ ਦੁਕਾਨ, ਬਾਜ਼ਾਰ ਪੁਰਾਣਾ ਪੁਰਾਣਾ ਬਾਜ਼ਾਰ ਕਦੇ ਸੁਣਿਆ ਨੀ?
ਅੱਛਾ, ਇਹ ਆ ਗਿਆ ਜੀ ਦੋਰਾਹੇ ਦਾ ਪੁਰਾਣਾ ਬਾਜ਼ਾਰ। ਸਾਰਿਆਂ ਨਾਲੋਂ ਪਹਿਲਾਂ ਇਹ ਬਾਜ਼ਾਰ ਹੁੰਦਾ ਸੀ ਚ।
ਹਾਂ ਸ਼ੁਰੂਆਤੀ ਦੌਰ ਇੱਥੇ, ਹਾਂ ਇੱਥੇ ਬੁੜੇ ਰੇਹੜੀਆਂ ਲੈ ਕੇ ਆਉਂਦੇ ਹੁੰਦੇ ਸੀ ਆਪਣੇ ਦਾਣਾ ਮੰਡੀ।
ਉਹ ਆ ਗਿਆ ਸਾਹਮਣੇ ਪੁਰਾਣਾ ਬਾਜ਼ਾਰ, ਦਾਣਾ ਦਾਣਾ ਮੰਡੀ ਆਇਆ ਨਾ।
ਹਾਂ ਤੇ ਬਾਪੂ ਹੁਣੀ, ਬਾਪੂ ਦੱਸਦਾ ਸੀ, ਕਹਿੰਦਾ ਅਸੀਂ ਆਉਂਦੇ ਹੁੰਦੇ ਸੀ।
ਹੂੰ ਅੱਛਾ।
ਮੁਨਸ਼ਾ ਸਿਉਂ ਦੀ ਮੁਖਤਿਆਰੀ ਸੀ ਬਾਈ।
ਹੂੰ
ਉਹ ਸਰਦਾਰ ਆਉਂਦਾ ਹੁੰਦਾ ਸੀ, ਹਵਾ ਕਰਕੇ ਮੁੜ ਜਾਂਦਾ ਸੀ ਇਹਨਾਂ ਤੇ।
ਹੂੰ
ਆਹ ਕੋਰੀਅਰ ਵਾਲਾ ਆਪਣਾ ਯੁੰਡੀ ਦਾ ਯਾਰ ਆ ਪੂਰਾ, ਪਰ ਹੁਣ ਆਪਾਂ ਨੂੰ ਉੱਥੇ ਨੇੜੇ ਪਿੰਡ ਮਿਲ ਗਿਆ।
ਅੱਛਾ।
ਆਹ ਬਾਈ ਜੀ ਮੇਨ ਬਾਜ਼ਾਰ ਆ ਜਿਹੜਾ ਇੱਥੇ।
ਹਾਂ ਆ ਗਿਆ ਤੇ ਆਹ ਦੁਕਾਨ ਹੈ ਇੱਧਰ ਮੇਰੇ ਦੋਸਤੋ, ਆਹ ਥੋਕ ਰੇਟ ਵਾਲੀ।
ਆਹ ਇਹ ਦੁਕਾਨ। ਹਾਂ, ਇਹ ਹੀ ਦੇਖਦਾ ਇੱਥੇ।
ਇਹ ਦੁਕਾਨ ਤੇ ਸਾਬਣ, ਸਰਫਾਂ ਸਾਰਾ ਕੁਝ ਥੋਕ ਤੇ ਮਿਲਦਾ ਹੈ।
ਕੀ ਆਉਣਾ ਪੈਂਦਾ ਸਾਰਾ ਬਾਜ਼ਾਰ ਛੱਡ ਕੇ।